ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਇੱਕ ਰੀਤ ਚੱਲਦੀ ਆ, ਉਹ ਦਿਖਾਉਂਦੇ ਆ। ਲਓ ਜੀ, ਬਰੋਟੇ ਲੱਗਣੇ ਨੇ ਸਾਂਝੀ ਕਹਿੰਦੇ ਨੇ ਜਿਹੜੀ। ਤੇ ਲਓ ਜੀ, ਰੰਗ ਰੰਗਈਆ ਹੋ ਰਿਹਾ। ਚਿੜੀਆਂ ਦਾ ਚੰਬਾ, ਮੋਰ ਤੇ ਸੂਰਜ ਹੈ ਜੀ, ਤੇ ਇਹਨੂੰ ਚੰਦ ਵੀ ਕਹਿੰਦੇ ਨੇ ਜੀ।
ਸਾਨੂੰ ਤਾਂ ਪਤਾ ਹੀ ਨਹੀਂ।
ਇੱਕ ਉਹ ਮੋਰ ਹੈ ਜੀ। ਲਓ ਜੀ, ਇਹ ਕਦ ਲੱਗਣੇ ਆ ਭਾਈ?
ਅੱਜ।
ਇੱਧਰ ਮੂੰਹ ਕਰਕੇ ਦੱਸ ਕੁੜੀਏ, ਕਦ ਲੱਗਣੇ?
ਲੱਗਣੇ ਜੀ ਅੱਜ।
ਅੱਛਾ, ਇਹ ਰੰਗ ਰੰਗਈਆ ਕਰਤਾ ਅੱਜ ਹੈ। ਪਹਿਲਾ ਨਰਾਤਾ ਕਦੋਂ ਹੈ?
ਕੱਲ੍ਹ ਸੋਮਵਾਰ ਦਾ।
ਸੋਮਵਾਰ ਦਾ। ਲਓ ਜੀ, ਬਰੋਟਾ ਰੰਗ ਹੋ ਰਿਹਾ ਹੈ ਤੇ ਆ ਜੌਂ ਭਿਉਂ ਕੇ ਰੱਖਤੇ ਨਾਲ, ਇਹ ਵੀ ਬੀਜਣੇ ਆ ਕਹਿੰਦੇ ਅੱਜ। ਲਓ ਜੀ, ਆ ਬਾਹਰ ਵੀ ਪਏ ਨੇ ਟਿੱਕੀਆਂ ਚਿੜੀਆਂ। ਇਹ ਹੁਣ ਰੰਗ ਕਰਕੇ ਧੁੱਪਾਂ 'ਚ ਰੱਖਤੀਆਂ ਇਹਨਾਂ ਨੂੰ। ਹੌਲੀ ਹੌਲੀ ਸੁੱਕੇ ਦੇ ਬਾਅਦ ਫਿਰ ਕਹਿੰਦੇ ਗੋਹਾ ਲਾ ਕੇ ਕੰਧ ਤੇ ਬਰੋਟਾ ਲਾਉਣਗੇ। ਲਓ ਜੀ, ਆਹ ਤੋਤੇ ਆ ਗਏ ਜੀ ਦੋ। ਲਾਈਕ ਕਰਕੇ ਦੱਸਿਓ, ਵੀਡੀਓ ਨੂੰ ਸ਼ੇਅਰ ਕਰਿਓ ਵੀ ਵਧੀਆ ਲੱਗਿਆ ਤਾਂ। ਇਹ ਜੁੱਤੀ ਹੈ ਜੀ, ਭੇਡੂ। ਇਹ ਤੇ ਮਿਹਨਤ ਵੀ ਬਹੁਤ ਆਈ ਹੈ। ਇਹ ਕੰਧ ਤੇ ਲੱਗਿਆ ਹੋਇਆ ਵੀ ਤੁਹਾਨੂੰ ਦਿਖਾਵਾਂਗੇ ਜੀ। ਇੱਥੇ ਰੰਗ ਰੰਗਈਆ ਹੀ ਚੱਲਦਾ, ਸਜਾਉਣ ਲੱਗੇ ਹੋਏ ਆ ਬਰੋਟੇ ਨੂੰ। ਲਓ ਜੀ, ਗੋਹਾ ਲੱਗ ਚੁੱਕਿਆ ਜੀ ਬਰੋਟਾ ਲੱਗਣ ਨੂੰ।
ਹੈਰੀ, ਮਾੜਾ ਖੱਬਲ ਲਿਆ ਵੱਢ ਕੇ। ਇੰਨਾ ਕੁ ਖੱਬਲ।
ਲਓ ਜੀ, ਬੜੀ ਰੀਝ ਨਾਲ ਬਰੋਟਾ ਲਾਉਣਾ ਹੈ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਵੀ ਵਧੀਆ ਵਧੀਆ ਕਰਿਓ, ਵਧੀਆ ਲੱਗਿਆ ਤਾਂ। ਬਰੋਟਾ ਸ਼ੁਰੂ ਹੋ ਗਿਆ ਲੱਗਣਾ, ਭੇਡੂ ਲਾਤਾ ਜੀ ਪਹਿਲਾਂ ਅਸੀਂ ਸਰਦਾਰ। ਬਰੋਟੇ ਦੀ ਰੌਣਕ ਆ ਇਹ ਭੇਡੂ।
ਸ਼ਰਟ 'ਚ ਉਹਨੇ ਕੱਢਿਆ ਮੇਰੇ ਸਾਹਮਣੇ 10 ਰੁਪਏ।
ਲਓ ਜੀ, ਬਰੋਟਾ ਹੌਲੀ ਹੌਲੀ ਲੱਗ ਰਿਹਾ ਜੀ। ਬਾਕੀ ਤੁਹਾਨੂੰ ਲੱਗੇ ਦੇ ਦਿਖਾਉਂਦੇ ਆ ਪੂਰਾ ਜੀ। ਮੈਂ ਹੁਣ ਥੋੜ੍ਹੀ ਹੈਲਪ ਕਰਾ ਦੇਵਾਂ। ਲਓ ਜੀ, ਬਰੋਟਾ ਲੱਗ ਚੁੱਕਿਆ ਵੀਰ ਜੀ। ਕਮੈਂਟ ਕਰਕੇ ਦੱਸਿਓ ਵੀ ਵਧੀਆ ਲੱਗ ਰਿਹਾ। ਮੇਰਾ ਵੀਰ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਓ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਰ। ਚੈਨਲ ਨੂੰ ਸਬਸਕ੍ਰਾਈਬ ਨੂੰ ਬਹੁਤ ਲੋੜ ਆ ਜੀ। 2000 ਹੀ ਹੋਇਆ ਵੀਰ। ਆ ਤੁਸੀਂ ਹੋਰਾਂ ਦੇ ਲੈ ਚੈਨਲ ਨੂੰ ਸਬਸਕ੍ਰਾਈਬ ਕਰੀ ਜਾਂਦੇ ਹੋ, ਆਪਣੇ ਨੂੰ ਹੋਇਆ ਹੀ ਨਹੀਂ ਹੈਗਾ ਪੰਜਾਬੀ ਭਾਈ ਦੇ। ਲਓ ਜੀ, ਦੱਸੋ ਵਧੀਆ ਲੱਗਿਆ ਦੱਸਿਓ। ਲੈ ਵੀ ਤੂੰ ਵੀ ਕਹਿ ਦਿਆ ਕਰ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਲਓ ਜੀ, ਦੀਵਾ ਚਿਆ ਚਿਉਂਗੜਾ ਕਹਿੰਦੇ ਆਰਤੀ ਕਰਕੇ ਰੱਖਦੇ ਆ। ਉਹਦਾ ਵੀ ਜੁਗਾੜ ਪੱਕਾ ਹੀ ਫਿੱਟ ਕਰਤਾ ਅਸੀਂ ਵੀ ਦੀਵਾ ਲਾਉਣ ਨੂੰ ਜਗ੍ਹਾ ਲੱਭੀ ਜਾਂਦੇ ਆ। ਲਓ ਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਬੰਦ ਕਰਦੇ ਹੋਏ ਲਓ ਜੀ, ਕਮੈਂਟ ਕਰਕੇ ਦੱਸਿਓ ਬਾਈ ਜੀ ਵਧੀਆ ਲੱਗਿਆ। ਇਹ ਰੀਤੀ ਰਿਵਾਜ ਦੇ ਹਿਸਾਬ ਨਾਲ ਚੱਲਦੇ ਆਂ ਆਪਾਂ।